ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੇ ਮੋਗਾ 'ਚ ਦੇਰ ਰਾਤ ਸ਼ੇਖਾਂਵਾਲਾ ਚੌਕ 'ਚ ਤਿੰਨ ਅਣਪਛਾਤੇ ਵਿਅਕਤੀ ਬੰਦੂਕ ਦੀ ਨੋਕ ਤੇ ਇੱਕ ਦੁਕਾਨ 'ਚ ਦਾਖਲ ਹੁੰਦੇ ਨੇ ਅਤੇ ਲੁੱਟ ਦੀ ਕੋਸ਼ਿਸ਼ ਕਰਦੇ ਨੇ, ਪਰ ਇਹ ਲੁੱਟ ਦੀ ਕੋਸ਼ਿਸ਼ ਨਾਕਾਮ ਸਾਬਤ ਹੋਈ ਹੈ। ਦੁਕਾਨਦਾਰ ਤੇ ਲੁਟੇਰਿਆਂ ਵੱਲੋਂ ਦੋ ਗੋਲੀਆਂ ਵੀ ਚਲਾਈਆਂ ਗਈਆਂ ਨੇ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਮੌਕੇ ਤੇ ਪਹੁੰਚੇ ਐਸਐਸਪੀ ਮਾਮਲੇ ਦੀ ਜਾਂਚ ਕਰ ਰਹੇ ਨੇ। ਉਕਤ ਜਾਣਕਾਰੀ ਅਨੁਸਾਰ ਦੁਕਾਨਦਾਰ ਦੀਪਕ ਕੁਮਾਰ ਨੇ ਦੱਸਿਆ ਕਿ ਦੇਰ ਰਾਤ ਇੱਕ ਅਣਪਛਾਤਾ ਵਿਅਕਤੀ ਦੁਕਾਨ 'ਚ ਦਾਖਲ ਹੋ ਕੇ ਗਾਲੀ ਗਲੋਚ ਕਰਨ ਲੱਗਾ ਅਤੇ ਪੈਸੇ ਮੰਗਣ ਤੇ ਉਸਨੇ ਪਿਸਤੌਲ ਨਾਲ ਫਾਇਰ ਕਰ ਦਿੱਤਾ, ਜਿਸ ਤੇ ਗੋਲੀ ਨਹੀਂ ਚੱਲੀ ਅਤੇ ਫਿਰ ਫਾਇਰ ਕਰ ਦਿੱਤਾ। ਜਦੋਂ ਉਸਨੇ ਤੀਜੀ ਗੋਲੀ ਚਲਾਉਣੀ ਸ਼ੁਰੂ ਕੀਤੀ ਤਾਂ ਮੈਂ ਪਿਸਤੌਲ ਫੜੀ ਅਤੇ ਨਾਲ ਹੀ ਦੁਕਾਨ ਤੋਂ ਲੁਟੇਰਾ ਭੱਜਿਆ। ਮੈਂ ਅਤੇ ਨਾਲ ਵਾਲੀ ਦੁਕਾਨ ਦਾ ਲੜਕਾ ਉਸ ਦਾ ਪਿੱਛਾ ਕਰਦੇ ਰਹੇ। ਬਾਈਕ ਤੇ ਬੈਠ ਕੇ ਉਹ ਭੱਜ ਗਿਆ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ।
ਤੇ ਕੀ ਹਾਦਸਾ ਹੋਇਆ ਜੀ ਤੁਹਾਡੇ ਨਾਲ?
ਭਾਈ, ਇਕੱਲਾ ਬੰਦਾ ਆਇਆ ਮੇਰੇ ਕੋਲੇ, ਥੈਲਾ ਰੱਖਿਆ, ਜਿਵੇਂ ਬਿਗ ਬੈਨ ਦੀ ਮਠਾਈ ਵਰਗਾ ਥੈਲਾ ਸੀਗਾ, ਛੋਟਾ ਜਿਹਾ, ਛੋਟੇ ਸਾਈਜ਼ ਦਾ। ਤੇ ਮੈਨੂੰ ਕਹਿੰਦਾ, ਗੱਲੇ 'ਚ ਜੋ ਹੈਗਾ ਕੱਢ ਦੇ ਪੈਸੇ। ਤੇ ਮੈਂ ਕਿਹਾ, ਤੂੰ ਹੈ ਕੌਣ ਆ, ਭਕਾਈ ਕਿਉਂ ਮਾਰਦਾ ਪਿਆ? ਮੈਂ ਕਿਹਾ, ਹੁਣ ਤੂੰ ਗਾਲ ਕੱਢਤੀ, ਪੈਸੇ ਤਾਂ ਨਹੀਂ ਮੈਂ ਦਿੰਦਾ, ਜੋ ਮਰਜ਼ੀ ਕਰ ਲਾ। ਉਹਨੇ ਫਾਇਰ ਚਲਾਈ, ਉਹ ਖਾਲੀ ਨਿਕਲਿਆ ਇੱਕ ਫਾਇਰ। ਫਿਰ ਉਹਨੇ ਦੂਜੀ ਫਾਇਰ ਮਾਰੀ, ਉਹ ਮੇਰੇ ਸਾਈਡ ਤੋਂ ਇੱਥੋਂ ਨਿਕਲੀ, ਬਾਂਹ ਦੇ ਕੋਲੋਂ ਪਿੱਛੇ ਵੱਜੀ। ਫਿਰ ਤੀਜਾ ਮਾਰਨ ਲੱਗਾ, ਮੈਂ ਬੰਦੂਕ ਫੜ ਲਈ ਉਹਦੀ, ਟੇਢੀ ਕਰਤੀ, ਜਿਹੜੀ ਮੇਰੇ ਵੀ ਨਾ ਵੱਜੇ, ਨਾ ਉਹਦਾ ਕੋਈ ਨੁਕਸਾਨ ਹੋਵੇ। ਤੇ ਫਿਰ ਮੈਂ ਸਾਹਮਣੇ ਸਾਹਿਲ ਮੁੰਡਾ ਹੈਗਾ ਸਪੇਅਰ ਪਾਰਟ ਦਾ, ਉਹਨੂੰ ਆਵਾਜ਼ ਮਾਰੀ। ਮੈਂ ਕਿਹਾ, ਸਾਹਿਲ ਫੜੀ ਹੋਏ, ਭੱਜਦਾ ਪਿਆ। ਤੇ ਅਸੀਂ ਦੋਨੇ ਜਣੇ ਮਗਰ ਤੱਕ ਭੱਜੇ ਆ ਤੇ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਕੋਲ ਦੋ ਜਣੇ ਬਾਈਕ ਸਟਾਰਟ ਕਰਕੇ ਖੜੇ ਸੀ ਤੇ ਭੱਜ ਗਏ।
ਕਿੰਨੇ ਜਣੇ ਸੀ ਟੋਟਲ ਇਹ?
ਤਿੰਨ ਜਣੇ, ਇਕੱਲਾ ਬੰਦਾ ਆਇਆ ਸੀ ਮੇਰੇ ਕੋਲ।
ਕਾਰੋਬਾਰ ਕੀ ਹੈ ਤੁਹਾਡਾ?
ਮੇਰਾ ਸਟੇਟ ਬੈਂਕ ਦਾ ਕਾਰੋਬਾਰ ਹੈ, ਕੱਪੜੇ ਦਾ ਵੀ ਹੈ।
ਕਿ ਜਦੋਂ ਤੁਸੀਂ ਉਹ ਦੁਕਾਨ ਤੇ ਆਏ, ਤੁਸੀਂ ਇਕੱਲੇ ਸੀ?
ਮੈਂ ਇਕੱਲੇ ਸੀਗਾ ਜੀ।
ਸਟੇਟ ਬੈਂਕ ਦੀ ਤੁਹਾਡੇ ਕੋਲ ਕੀ ਏਜੰਸੀ ਹੈ?
ਏਜੰਸੀ ਹੈ ਜੀ।
ਤੁਹਾਨੂੰ ਕੈਸ਼ ਹੁੰਦਾ ਸੀ?
ਅੱਜ 30 40 ਹਜ਼ਾਰ ਰੁਪਈਆ ਸੀਗਾ ਮੇਰੇ ਕੋਲ ਉਦੋਂ।
ਤੇ ਤੁਹਾਨੂੰ ਉਹ ਟਾਰਗੇਟ ਕੋਈ ਕੀਤਾ ਤੁਹਾਡਾ ਕੋਈ ਜਾਣ ਪਛਾਣ ਜਾਂ ਪਹਿਲਾਂ ਆਉਂਦੇ ਤੁਹਾਡੇ ਕੋਲ?
ਭਾਈ, ਗਾਹਕ ਤਾਂ ਹੁਣ ਆਉਂਦੇ ਰਹਿੰਦਾ, ਕੋਈ ਜਮ੍ਹਾਂ ਕਰਾਉਣ ਵੀ ਆਉਂਦਾ, ਕੋਈ ਕਢਾਉਣ ਵੀ ਆਉਂਦਾ।
ਤੇ ਲੁੱਟ ਕਰਕੇ ਵੀ ਕਿਵੇਂ?
ਨਹੀਂ, ਬਚਤ ਹੋ ਗਈ, ਮੈਂ ਦਿੱਤਾ ਨਹੀਂ ਕੁਛ ਵੀ। ਮੈਂ ਕਿਹਾ, ਤੂੰ ਫਾਇਰ ਮਾਰ ਲੈ, ਪੈਸੇ ਤਾਂ ਨਹੀਂ ਮੈਂ ਦਿੰਦਾ।
ਜਿਹੜਾ ਫਾਇਰ ਉਹਨਾਂ ਨੇ ਕੀਤਾ, ਉਹ ਕਿੱਥੇ ਵੱਜਿਆ ਜਾਂ ਕੀ?
ਉਹ ਇੱਥੋਂ ਦੀ ਨੀਚੇ ਵੱਜਿਆ, ਕਿੱਥੇ ਵੱਜਿਆ
ਨੀਚੇ ਵੱਜਿਆ, ਲੱਭਿਆ ਨਹੀਂ।
ਤੇ ਪੁਲਿਸ ਆਈ ਸੀ ਤੁਹਾਡੇ ਕੋਲ?
ਪੁਲਿਸ ਆਈ ਸੀਗੀ।
ਕੀ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਆ ਕੇ ਬਸ ਚੈਕਿੰਗ ਕੀਤੀ, ਸਿੱਕਾ ਮਿਲਿਆ ਨਹੀਂ, ਕਹਿੰਦੇ ਇਹ ਪਟਾਕੇ ਵਾਲਾ ਹੀ ਫਾਇਰ।
ਤੇ ਕੀ ਪਛਾਣ ਸਕਦੇ ਤੁਸੀਂ ਉਹਨਾਂ ਨੂੰ ਮਾੜਾ ਮੋਟਾ?
ਕੀ ਮੰਗ ਕੀ ਕਰਦੇ ਹੋ?
ਮੇਰਾ ਕੱਪੜੇ ਦਾ ਵੀ ਕੰਮ ਹੈ ਤੇ ਗ੍ਰਾਹਕ ਸੇਵਾ ਕੇਂਦਰ।
ਮੰਗ ਕੀ ਕਰਦੇ ਹੋ?
ਮੰਗ ਇਹ ਹੈ ਜੀ ਕਿ ਆ ਜਿਹੜੇ ਮੂੰਹ ਬੰਨ ਕੇ ਆਪਾਂ ਲੰਘਦੇ ਆ ਸਾਰੇ ਜਣੇ, ਇਹ ਕਿਉਂ ਬੰਨਿਆ ਜਾਂਦਾ?
ਇਹਨਾਂ ਨੂੰ ਰੋਕਿਆ ਜਾਵੇ।
ਹੁਣ ਤਾਂ ਕਰੋਨਾ ਟਾਈਮ ਨਿਕਲ ਗਿਆ ਕਿ ਮਾਸਕ ਛੱਡੇ ਗਏ।
ਜਦੋਂ ਤਿੰਨ ਬੰਦਿਆਂ ਨੂੰ ਗਲੀ ਚਲਾਨ ਕੱਟਿਆ ਜਾਂਦਾ।
ਆਮ ਬੰਦੇ ਦਾ ਆਪਣਾ ਚਲਾਨ ਕੱਟਿਆ ਜਾਂਦਾ, ਸਾਰੀ ਚੀਜ਼ਾਂ ਆਪਣੇ ਕੋਲੇ ਹੁੰਦੀ ਆ, ਇਹਨਾਂ ਦਾ ਕਿਉਂ ਨਹੀਂ ਕੱਟਿਆ ਜਾਂਦਾ? ਸਰੇ ਆਮ ਬਾਜ਼ਾਰ ਚੋਂ ਨਿਕਲਦੇ ਪਏ ਆ, ਮੂੰਹ ਤੇ ਤਿੰਨ ਜਣੇ ਕੱਪੜਾ ਬੰਨ ਕੇ, ਇਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ?
ਨਹੀਂ, ਇਹ ਜੜਗਾ ਸੇਖਾਂ ਵਾਲੇ ਚੌਂਕ ਦੇ ਵਿੱਚ ਕੱਪੜੇ ਦੀ ਦੁਕਾਨ ਆ ਤੇ SBI ਵਾਲਾ ਇਹਨਾਂ ਦੇ ਕਹਿੰਦਾ ਪੈਸਿਆਂ ਦਾ ਲੈਣ ਦੇਣ 20,000 ਤੋਂ ਥੱਲੇ ਇਹਨਾਂ ਕੋਲੇ ਵੀ ਜਮ੍ਹਾਂ ਕਰਾ ਦਿੰਦੇ ਆ, ਜਿਹੜੇ ਅੱਗੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਆ। ਇਹ ਅੱਜ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਆ ਕੇ, ਜਿਵੇਂ ਕੋਈ ਪਟਾਕਾ ਟਾਈਪ ਪਿਸਟਲ ਹੁੰਦਾ, ਉਹਦਾ ਕੋਈ ਪਟਾਕਾ ਪਿਆ ਹੋਇਆ ਜੇ, ਕਿਉਂਕਿ ਬਹੁਤ ਹੀ ਨਜ਼ਦੀਕ ਸੀਗਾ, ਜੇ ਫਾਇਰ ਵਾਲਾ ਹੁੰਦਾ ਤਾਂ ਇਹਦੇ ਗੋਲੀ ਵੀ ਵੱਜ ਸਕਦੀ ਸੀਗੀ, ਪਰ ਕਿਉਂਕਿ ਕੋਈ ਵੀ ਸਿੱਕਾ ਵਗੈਰਾ ਨਹੀਂ ਮਿਲਿਆ ਮੌਕੇ ਤੋਂ, ਸਾਨੂੰ ਇਹੀ ਜਾਪਦਾ ਜਿਵੇਂ ਪਟਾਕੇ ਵਾਲਾ ਜਿਹੜਾ ਹੁੰਦਾ ਪਿਸਟਲ, ਉਹ ਖਿਡੌਣਾ ਪਿਸਟਲ ਹੁੰਦਾ, ਉਹਦੇ ਨਾਲ ਪਟਾਕਾ ਪਾਇਆ। ਪਰ ਫਿਰ ਵੀ ਅਸੀਂ ਇਹਦੀ ਬਰੀਕੀ ਨਾਲ ਜਾਂਚ ਕਰ ਰਹੇ ਹਾਂ, ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼।
ਡਿਪਟੀ ਸਾਹਿਬ, ਕਿੰਨੇ ਰੁਪਏ ਲੈ ਕੇ ਗਏ ਆ?
ਪੈਸਾ ਕੋਈ ਨਹੀਂ ਲੈ ਗਏ, ਕੋਈ ਪੈਸਾ ਨਹੀਂ ਗਿਆ ਤੇ ਉਹ ਕੋਸ਼ਿਸ਼, ਇੱਕੋ ਹੀ ਬੰਦਾ ਆਇਆ ਸੀ ਅੰਦਰ, ਇੱਕੋ ਨੇ ਇਹ ਜਿਹੜਾ।
ਕਿੰਨੇ ਜਣੇ ਆਏ ਸੀਗੇ? ਪੈਦਲ ਸੀ ਜਾਂ ਮੋਟਰਸਾਈਕਲ ਤੇ?
ਹਾਂਜੀ, ਪੈਦਲ ਸੀਗਾ। ਅੱਗੇ ਜਾ ਕੇ ਮੋਟਰਸਾਈਕਲ ਤੇ ਚੜ੍ਹੇ ਆ, ਦੋ ਮੁੰਡੇ ਹੋਰ ਨਾਲ ਸੀ, ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਹਾਂ।